ਫੋਨ ਵਧੀਆ ਤੇ ਕਲੀਅਰ ਆਪੇ ਆਊਗੀ।
ਉਹ ਮਾੜਾ ਹੈ।
ਨਹੀਂ, ਮੈਂ ਕਿਹਾ ਫੋਨ ਵਧੀਆ ਹੋਊਗਾ ਤਾਂ ਕਲੀਅਰ ਆਪੇ ਆਊਗੀ ਨਾ।
ਲੱਗੀ ਟਿਕਟ।
ਹੂੰ, ਵੇਖਿਓ ਮਾੜੀ।
ਹੂੰ, ਠੀਕ ਹੈ, ਫੋਨ ਦੇ ਉੱਪਰ ਡਿਪੈਂਡਡ ਹੈ ਨਾ, ਫੋਨ ਦੀ ਕੁਆਲਿਟੀ ਕਿੱਦਾਂ ਦੀ, ਉਦਾਂ ਦੀ ਵੀਡੀਓ ਆਊਗੀ ਨਾ।
ਲਾਈਵ ਹੋ ਗਏ ਜੀ ਤੁਸੀਂ YouTube ਤੇ? ਆ ਆਫਰ ਵੀ ਦੇ ਦਈਏ, ਆਇਓ ਮਸੂਰੀ ਆ ਜੂਗੀ।
ਉਹ ਇਹਦੀ ਰਹਿਣ ਦੇ। ਇਹਨੂੰ ਲੈਬ ਕਰਤਾ ਮੇਰੇ ਲੈਬ ਵਾਲੇ ਨੂੰ ਮੇਰੇ ਲਾ ਤੇ ਉਹਦੇ ਔਖਾ ਹੋਣਾ ਕੰਮ।
ਕਿੱਥੇ?
ਲਈਏ।
ਨਹੀਂ ਭਾਜੀ, ਏਦਾਂ ਨਹੀਂ, ਤੁਸੀਂ ਨਾ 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 ਨਾ।
ਦੇਖਿਓ ਕਿਤੇ।